ਇੱਥੇ ਆ, ਮੈਂ ਵਲੌਗ ਬਣਾ।
ਬੋਲੋ ਜੀ। ਬੱਬੂ ਸਾਹਿਬ ਚੇਅਰਮੈਨ ਬੋਲ ਰਿਹਾ, ਜਿਹੜੇ ਕਿ ਅੱਜ ਸਾਡੇ ਗੁਰਦਾਸਪੁਰ ਤੋਂ ਆਏ ਨੇ। ਅੱਜ ਜੱਗੀ ਜੀ, ਹੈਪੀ ਆਏ ਸੀ। ਅੱਜ ਸਾਡਾ ਸਮਝੌਤਾ ਹੋਇਆ ਜੀ, ਐਤਕੀਂ ਅੰਮ੍ਰਿਤਸਰ ਵਾਸੀਆਂ ਨੂੰ ਗੁਰਦਾਸਪੁਰ ਸ਼ਹਿਰ ਦੇ ਨਾਲ ਜਿੰਨੇ ਧਾਰੀਵਾਲ, ਬਟਾਲਾ, ਸਾਰਿਆਂ ਨਾਲ ਉੱਡਣ ਦਾ ਮੌਕਾ ਮਿਲੇਗਾ। ਅਸੀਂ ਤਿੰਨ ਐਤਵਾਰ ਉਡਾਵਾਂਗੇ, ਜੇਠ ਦਾ ਦੂਸਰਾ, ਤੀਸਰਾ, ਪਹਿਲਾ, ਦੂਜਾ, ਤੀਸਰਾ ਐਤਵਾਰ। ਇਹ ਜੇਠ ਦੇ ਸ਼ੀਲਡਾਂ ਉੱਡਣਗੀਆਂ। 7500 ਰੁਪਈਆ ਐਂਟਰੀ ਹੈਗੀ ਐਸ ਸ਼ੀਲਡ ਦੀ। ਜਿਹੜਾ ਮਰਜ਼ੀ ਸਾਡੇ ਨਾਲ ਆ ਸਕਦਾ। ਅਸੀਂ ਸਾਰੀ ਸ਼ੀਲਡਾਂ ਦੀ 7500, ਤਿੰਨੇ ਐਤਵਾਰਾਂ ਦੀ 7500 ਰੁਪਈਆ ਐਂਟਰੀ ਹੈਗੀ ਹੈ। ਐਤਕੀਂ ਅੰਮ੍ਰਿਤਸਰ ਦੇ ਨਾਲ ਗੁਰਦਾਸਪੁਰ, ਧਾਰੀਵਾਲ, ਬਟਾਲਾ ਸਾਰੀਆਂ ਛੱਤਾਂ ਉੱਡਣਗੀਆਂ। ਸਾਰਿਆਂ ਨੂੰ ਇਹ ਮੌਕਾ ਦਿੱਤਾ ਅੰਮ੍ਰਿਤਸਰ ਵਾਸੀਆਂ ਨੂੰ ਕਿ ਸਾਰੇ ਜਣੇ ਆਪਣੀ ਆਪਣੀ ਬਹੁਤ ਤਿਆਰੀ ਕਰਕੇ ਆਉਣ ਤੇ ਜਿਹੜਾ ਕਿ ਅਸੀਂ ਗੁਰਦਾਸਪੁਰ, ਬਟਾਲਾ ਦੇ ਨਾਲ ਅਸੀਂ ਇਹ ਤਿੰਨ ਦਿਨਾਂ, ਤਿੰਨ ਐਤਵਾਰਾਂ ਦਾ ਟੂਰਨਾਮੈਂਟ ਅਸੀਂ ਉਡਾ ਸਕੀਏ। ਤੇ ਜਿਹੜੀਆਂ ਇੱਥੋਂ ਗੁਰਦਾਸਪੁਰ, ਧਾਰੀਵਾਲ ਤੇ ਬਟਾਲੇ ਤੋਂ ਛੱਤਾਂ, ਸਾਨੂੰ ਸਾਰੀਆਂ ਛੱਤਾਂ ਜੱਗੀ ਉਸਤਾਦ ਹੋਰੀਂ ਦੇਣਗੇ ਟੋਟਲੀ, ਜਿੰਨੀਆਂ ਵੀ ਦੇਣਗੇ ਛੱਤਾਂ, ਭਾਵੇਂ ਜਿੰਨੀਆਂ ਮਰਜ਼ੀ ਹੋ ਜਾਣ, ਜਾਂ ਇੱਧਰੋਂ ਸਾਡੀਆਂ ਜਿੰਨੀਆਂ ਮਰਜ਼ੀ ਹੋਣ, ਜੇ ਉੱਧਰੋਂ ਵੱਧ ਵੀ ਹੋਣਗੀਆਂ ਤਾਂ ਵੀ ਸਾਡੇ ਨਾਲ ਉੱਡਣਗੀਆਂ, ਸਾਡੀਆਂ ਵੱਧ ਹੋਣਗੀਆਂ ਤਾਂ ਵੀ ਉਹਨਾਂ ਨਾਲ ਉੱਡਣਗੀਆਂ। ਇਹ ਤਿੰਨੇ ਐਤਵਾਰ ਉੱਡਣਗੀਆਂ, ਪਹਿਲੇ, ਦੂਸਰੇ ਤੇ ਤੀਸਰੇ ਐਤਵਾਰ ਦੀ ਛੱਤਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਚੇਅਰਮੈਨ ਬੱਬੂ ਉਸਤਾਦ ਜੀ ਹੋਣਾਂ ਨੇ ਸਾਨੂੰ ਕਾਲ ਕੀਤੀ ਸੀ। ਸੋ ਮੈਂ ਤੇ ਮੇਰੇ ਨਾਲ ਹੈਪੀ ਵੀਰ, ਉਸਤਾਦ ਸੰਦੀਪ ਜੀ, ਦਲਸ਼ੇਰ ਵੀਰ, ਅਸੀਂ ਅੱਜ ਇੱਥੇ ਆਏ ਸਾਂ। ਸੋ ਇਹਨਾਂ ਨੇ ਇੱਕ ਉਪਰਾਲਾ ਕੀਤਾ ਵਾ ਕਿ ਅੰਮ੍ਰਿਤਸਰ ਤੇ ਗੁਰਦਾਸਪੁਰ ਦਾ ਜਿਹੜਾ ਉਹ ਇੱਕ ਟੂਰਨਾਮੈਂਟ ਉਡਾਇਆ ਜਾਊਗਾ, ਜਿਹੜਾ ਤਿੰਨ ਐਤਵਾਰ ਹੋਵੇਗਾ ਤੇ 7500 ਰੁਪਇਆ ਉਹਦੀ ਐਂਟਰੀ ਆ ਤੇ ਤਿੰਨਾਂ ਦਿਨਾਂ ਦੀ ਬੈਸਟ ਐਵਰੇਜ ਵੀ ਹਰ ਐਤਵਾਰ ਕੱਢੀ ਜਾਊਗੀ ਤੇ ਹਿੱਟ ਵੀ। ਤੇ ਉਸ ਤੋਂ ਇਲਾਵਾ ਜਿਹੜੀ ਬਾਕੀ ਐਂਟਰੀਆਂ ਦੇ ਹਿਸਾਬ ਨਾਲ ਜਿਹੜੇ ਇਨਾਮ ਜਿਹੜੇ ਉਹ ਚੈਂਪੀਅਨ ਜਿਹੜੀ ਟਰਾਫੀਆਂ ਹੋਣਗੀਆਂ, ਚਾਹੇ 1, 2, 3, 4 ਜਿੰਨੇ ਵੀ ਇਹਨਾਂ ਨੇ ਅਗਾੜੀ ਅਨਾਉਂਸ ਕਰਨੇ ਹੋਣਗੇ, ਉਹ ਕੀਤੇ ਜਾਣਗੇ। ਸੋ ਆਪਣੇ ਜ਼ਿਲ੍ਹੇ ਵਾਲੇ ਵੀਰਾਂ ਨੂੰ, ਗੁਰਦਾਸਪੁਰ ਵਾਲਿਆਂ ਨੂੰ ਖੁੱਲ੍ਹਾ ਸੱਦਾ ਵਾ। ਉਸਤਾਦੀ ਸ਼ਾਗਿਰਦੀ ਵਾਲੀਆਂ ਜਿੰਨੀਆਂ ਵੀ ਸਾਫ਼ ਛੱਤਾਂ ਨੇ, ਉਹ ਇਹਦੇ ਵਿੱਚ ਹਿੱਸਾ ਲੈ ਸਕਦੀਆਂ ਵਾ। ਕਿਸੇ ਤੇ ਕੋਈ ਬੈਨ ਨਹੀਂ ਗੀ। ਇਹ ਖੁੱਲ੍ਹਾ ਟੂਰਨਾਮੈਂਟ ਆ, ਸਿਰਫ ਸਾਫ਼ ਛੱਤਾਂ ਚਾਹੀਦੀਆਂ ਵਾ। ਸੋ ਸਾਰੇ ਵੀਰਾਂ ਨੂੰ ਪੁਰਜ਼ੋਰ ਅਪੀਲ ਆ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਕਬੂਤਰ ਵੀਰ ਖਿਡਾਰੀ ਆ, ਉਹ ਤਗੜੇ ਹੋ ਕੇ ਤਿਆਰੀ ਕਰੋ ਤੇ ਆਉਣ ਵਾਲੇ ਜੇਠ ਦੇ ਵਿੱਚ ਆਪਾਂ ਜਿਹੜਾ ਅੰਮ੍ਰਿਤਸਰ ਤੇ ਗੁਰਦਾਸਪੁਰ ਦਾ ਜਿਹੜਾ ਸਾਂਝਾ ਕੱਪ ਆ, ਉਹਦੇ ਵਿੱਚ ਸਾਰੇ ਜਣੇ ਚੰਗੀ ਪਰਫਾਰਮੈਂਸ ਦੇ ਸਕੀਏ। ਸੋ ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਬਾਕੀ ਇਹਦੇ 'ਚ ਸੱਤ ਹੀ ਕਬੂਤਰ ਰੱਖੇ ਆ ਇਹਨਾਂ ਨੇ, ਜਿਵੇਂ ਸਾਡੇ ਉੱਧਰ ਉੱਡਦੇ ਆ, ਸਾਰੇ ਰੂਲ ਸੇਮ ਹੀ ਆ। ਸੋ ਸਾਰੇ ਵੀਰਾਂ ਜਿਹੜੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਗੀ, ਹਿੱਸਾ ਲੈ ਸਕਦੇ ਆ। ਸੋ ਸਾਡੇ ਵੱਲੋਂ ਸਾਰਿਆਂ ਨੂੰ ਬੈਸਟ ਆਫ ਲੱਕ ਆ, ਤਗੜੇ ਹੋ ਕੇ ਤਿਆਰੀ ਕਰੋ।
ਕਰਤੀ ਹੋਈ ਆ, ਮੈਂ ਹੁਣ ਬੰਦ ਕਰ।